Punjab State Commission for Women the chairman Manisha Gulati ਅੱਜ ਪਾਰਟੀ ਮਾਸੀ ਆਂਟੀ ਕਮਲੇਸ਼ ਕੁਮਾਰੀ ਨੂੰ ਮਿਲਣ ਆਏ ਅਤੇ ਉਹਨਾਂ ਨੂੰ ਕੰਬਲ, ਫਲਾਂ ਦੀਆਂ ਟੋਕਰੀਆਂ ਅਤੇ ਇੱਕ ਪ੍ਰਸ਼ੰਸਾ ਪੱਤਰ ਭੇਟ ਕੀਤਾ। ਪ੍ਰਸ਼ਾਸਨ ਨੇ ਸਾਰੇ ਲਾਭ ਦੇਣ ਦੀ ਹਦਾਇਤਾਂ ਵੀ ਜਾਰੀ ਕੀਤੀਆਂ। ਉਹਨਾਂ ਨੇ ਪੁਲਿਸ ਨੂੰ ਬਜ਼ੁਰਗ ਔਰਤ ਦੀ ਧੀ ਖਿਲਾਫ ਜਾਰੀ ਕਾਰਵਾਈ ਕਰਨ ਦੇ ਨਿਰਦੇਸ਼ ਵੀ ਦਿੱਤੇ।
ਹਾਂਜੀ, ਸੋਸ਼ਲ ਮੀਡੀਆ ਦੁਆਰਾ ਹੀ ਸਾਡੇ ਧਿਆਨ ਵਿੱਚ ਲਿਆਇਆ ਜਾ ਰਿਹਾ ਸੀ ਜਿਹੜਾ ਕਿ ਉਹ ਮਾਤਾ ਜੀ ਰੋਡ ਤੇ ਖਾਣਾ ਬਣਾ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ, ਤੇ ਬੜਾ ਹੀ ਇੱਕ ਇਹ ਦੁਖਦ ਸੀ ਕਿ ਜਿਨ੍ਹਾਂ ਬੱਚਿਆਂ ਨੂੰ ਪਾਲ ਪੋਸ ਕੇ, ਜਿੱਥੋਂ ਉਹਨਾਂ ਨੇ ਪਾਲ ਪੋਸ ਕੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਬੇਟੀ ਦਾ ਹਸਬੈਂਡ ਸੂਬੇਦਾਰ ਦੇ, ਤੇ ਇਹ ਹਾਲ ਅੱਜ ਮਾਂ ਦਾ ਕੀਤਾ ਹੋਇਆ ਤੇ ਬੜਾ ਦੁਖਦ ਸੀ। ਤੇ ਆਪਾਂ ਬੇਟੀ ਨੂੰ ਕਟਘਰੇ 'ਚ ਜ਼ਰੂਰ ਖੜਾ ਕਰਾਂਗੇ, ਕਿਉਂਕਿ ਕਾਨੂੰਨ ਦੇ ਮੁਤਾਬਿਕ ਕੁੜੀ ਵੀ ਉਨੀ ਰਿਸਪੌਂਸੀਬਲ ਹੈ ਮਾਂ ਦੀ ਦੇਖ ਰੇਖ ਦੀ। ਤੇ ਸਾਡੇ ਕੋਲ ਇੱਥੇ ਏਸੀਪੀ ਜਲੰਧਰ, ਡੀਐਸਪੀ ਸਾਹਿਬ, ਅ, ਸਾਡੇ ਐਸਡੀਐਮ ਸਾਹਿਬ, ਬਹੁਤ ਉਮਦਾ ਆਫੀਸਰ ਪਹਿਲੇ ਤੋਂ ਹੀ ਮੌਕੇ ਤੇ ਮੌਜੂਦ ਸੀ, ਇਹ ਧਿਆਨ ਰੱਖਣਗੇ। ਹੋਰ ਇਹਨਾਂ ਦੋਨਾਂ ਨੂੰ ਜਿਹੜੀ ਸਰਕਾਰ ਵੱਲੋਂ ਇੱਕ ਪੈਨਸ਼ਨ ਦਿੱਤੀ ਜਾਂਦੀ ਹੈ, ਉਹ ਤੇ ਦੋਨੋਂ ਮਾਤਾ ਜੀ ਇਹ ਲੈ ਰਹੇ ਨੇ, ਪਰ ਫਿਰ ਵੀ ਇਹਨਾਂ ਦੇ ਜਿਹੜੇ ਹੈਲਥ ਇਸ਼ੂਜ਼ ਨੇ, ਉਹ ਸਾਡੇ ਡਿਪਟੀ ਕਮਿਸ਼ਨਰ ਤੇ ਐਸਡੀਐਮ ਸਾਹਿਬ ਦੇਖਣਗੇ ਕਿ ਇਹਨਾਂ ਨੂੰ ਕੋਈ ਮੁਸ਼ਕਿਲ ਨਾ ਆਏ। ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਇੱਕ ਇਹੋ ਜਿਹੀ ਕਮੇਟੀ ਬਣਾ ਦਿੱਤੀ ਜਾਏ ਜਿਹਦੇ ਨਾਲ ਆਪਾਂ ਅਪੀਲ ਕਰਾਂਗੇ ਜਲੰਧਰ ਦੇ ਲੋਕਾਂ ਨੂੰ ਕਿ ਜੇ ਕੋਈ ਇਹੋ ਜਿਹੇ ਬਜ਼ੁਰਗਾਂ ਦੀ ਮਦਦ ਕਰਨੀ ਚਾਹੀਦੀ ਹਰ ਹਾਲਤ ਥਰੂ ਇਸ ਕਮੇਟੀ ਦੇ, ਕੋਈ ਐਨਜੀਓ ਵਿੱਚ ਇਨਵੋਲਵ ਨਾ ਹੋਏ, ਥਰੂ ਹਾਂ ਪੰਜਾਬ ਦੇ ਹਰੇਕ ਜ਼ਿਲ੍ਹੇ ਵਿੱਚ ਥਰੂ ਸਾਡੇ ਐਡਮਿਨਿਸਟ੍ਰੇਸ਼ਨ ਥਰੂ ਮਦਦ ਕਰ ਸਕਦੇ ਨੇ।
ਕਈ ਉਹਨਾਂ ਮਾਤਾ ਦਾ ਕਹਿਣਾ ਹੈ ਵੀ ਮੈਂ ਕਈ ਐਮਐਲਏ ਕੋ ਗਿਆ, ਉਹਨਾਂ ਨੇ ਕੋਈ ਹਾਲੇ ਤੱਕ ਸਾਡੀ ਕੋਈ।
ਦੇਖੋ, ਇਹ ਪੋਲੀਟੀਕਲ ਹੈ, ਇਹਦੇ ਬਾਰੇ 'ਚ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ। ਮੈਨੂੰ ਨਹੀਂ ਪਤਾ ਕਿਸ ਵੇਲੇ ਇਹ ਗਏ ਨੇ ਜਾਂ ਕੀ ਮਜਬੂਰੀ ਸੀ। ਮੈਨੂੰ ਸਿਰਫ ਆਪਣੇ ਕਮਿਸ਼ਨ ਦੇ ਹੱਕ ਨਾਲ ਮਤਲਬ ਹੈ ਕਿ ਇਹਨਾਂ ਨੂੰ ਇਹਨਾਂ ਦੇ ਰਾਈਟਸ ਮਿਲਣੇ ਚਾਹੀਦੇ ਨੇ, ਇਸ ਕਰਕੇ ਮੈਂ ਕਿਹਾ।
Bureau report, S M Z News.